ਉਹ ਬਾਈ ਜੀ, ਐਦਾਂ ਹੀ ਨੈਗੇਟਿਵ ਜਵਲੀਆਂ ਨਾ ਮਾਰਿਆ ਕਰੋ, ਜ਼ਿੰਮੇਵਾਰੀ ਨਾਲ ਸੋਚ ਕੇ ਵੀਡੀਓ ਪਾਇਆ ਕਰੋ। ਬਾਈ ਪਾਣੀ ਦਿਖਾਈ, ਫੁੱਟ ਡੇਢ ਫੁੱਟ ਹੋਰ ਵੱਧ ਗਿਆ। ਤਰੀਕ ਛੇ, ਅੱਜ ਛੇ ਸਤੰਬਰ ਤਰੀਕ ਹੈ। ਗੱਲਾਂ ਮਾਰੀ ਜਾਂਦੇ ਹੋ ਬਾਹਰ ਬੈਠ ਕੇ, ਹਰ ਕੋਈ ਆ ਕੇ ਇੱਥੇ ਚੌਧਰੀ ਬਣੀ ਜਾਂਦਾ ਇਹ ਉਹ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਰਾਸ਼ਨ ਨਹੀਂ ਪਹੁੰਚਿਆ?
ਤਿੰਨ ਦਿਨ ਹੋ ਗਏ ਅੱਜ।
ਤਿੰਨ ਦਿਨ ਹੋ ਗਏ, ਹੈ ਹੀ ਨਹੀਂ ਰਾਸ਼ਨ?
ਨਾ, ਉਹ ਥੋੜ੍ਹਾਂ ਵਾਲੇ ਮੁੰਡੇ ਆਉਂਦੇ ਬੇੜੀ ਲੈ ਕੇ, ਉਹ ਕਦੇ ਦੇ ਜਾਂਦੇ ਸੀ ਤੇ ਹੁਣ ਤਿੰਨ ਦਿਨ ਹੋ ਗਏ, ਫਿਰ ਨਹੀਂ ਆਇਆ।
ਹਾਂ, ਉਹ ਬਾਈ ਜੀ, ਰ- ਸੁੱਕੇ ਥਾਂ ਗੇੜੀਆਂ ਮਾਰੀ ਜਾਂਦੇ ਹੋ, ਅੰਦਰ ਵੋਟਾਂ ਰਾਹੀਂ ਵੜੋਗੇ ਤਾਂ ਚੀਜ਼ਾਂ ਸਮਝ ਆਣਗੀਆਂ। ਉਈਓ ਨੈਗੇਟਿਵ ਵੀਡੀਓਜ਼ ਨਾ ਪਾਇਆ ਕਰੋ, ਗੱਲਾਂ ਨੂੰ ਸਮਝਿਆ ਕਰੋ ਯਾਰ। ਤੁਸੀਂ ਆਪਣਾ ਗ- ਗੱਲਾਂ ਬੋਲ ਕੇ ਵੀਡੀਓ ਪਾ ਦਿੰਦੇ ਹੋ, ਲੋਕਾਂ ਦਾ ਨੁਕਸਾਨ ਕਰੀ ਜਾਂਦੇ ਹੋ, ਗੱਲਾਂ ਬਣਦੀਆਂ ਯਾਰ ਇਹ। ਭੈਣ ਜੀ, ਰਾਸ਼ਨ ਸੈੱਟ ਦੋ ਚੱਕ ਕੇ। ਛੇ ਤਰੀਕ ਦੀ ਗੱਲਾਂ ਨੇ ਇਹ। ਐਡਾ ਪਾਣੀ ਵੱਧ ਗਿਆ, ਛੇ ਤਰੀਕ, ਪੰਜ ਔਰ ਛੇ ਦੇ ਵਿੱਚ ਡੇਢ ਫੁੱਟ ਪਾਣੀ ਵੱਧ ਗਿਆ। ਅੰਦਰ ਲੋਕਾਂ ਦਾ ਹਾਲ ਦੇਖੋ, ਡੰਗਰ ਪਸ਼ੂ ਆ। ਆ ਬਾਈ, ਤੁਹਾਡੇ ਕਿੰਨੇ ਡੰਗਰ ਖੜੇ ਆ ਅੰਦਰ?
ਆਪਣੇ ਜੀ ਛੇ।
ਸੱਤ, ਛੇ ਸੱਤ ਡੰਗਰ ਖੜੇ ਆ, ਅਗਲਾ ਚਾਰ ਦਿਨ ਬਾਅਦ ਚੱਲਿਆ। ਬੋਟ ਲੈ ਕੇ ਅੰਦਰ ਆਊਗਾ ਤਾਂ ਚੱਲੂਗਾ ਪਤਾ। ਭਲਵਾਨੀ ਗੇੜੀਆਂ ਮਰੀ ਜਾਂਦੇ ਉੱਥੇ ਸੁ- ਸੁੱਕੇ ਥਾਂ ਟਰੈਕਟਰ ਤੇ ਗੱਲ ਬਣਦੀ ਹੈ ਇਹ। ਲੋਕਾਂ ਦਾ ਨੁਕਸਾਨ ਕਰੀ ਜਾਂਦੇ ਹੋ ਯਾਰ, ਡੰਗਰ ਪਸ਼ੂ ਮਰ ਰਿਹਾ, ਲੋਕਾਂ ਨੇ ਇੰਨੇ ਤੰਗ ਨੇ ਯਾਰ। ਰਿਸਪੌਂਸੀਬਲ ਤਰੀਕੇ ਨਾਲ ਵੀਡੀਓ ਬਣਾਓ ਜੇ ਬਣਾਉਣੀ ਵੀ ਹੈ, ਕੋਈ ਸਟੇਟਮੈਂਟ ਜੇ ਇਸ਼ੂ ਕਰਨੀ ਹੈ, ਜ਼ਿੰਮੇਵਾਰੀ ਨਾਲ ਇਸ਼ੂ ਕਰੋ। ਆ ਬਜ਼ੁਰਗ ਦਾ ਨੁਕਸਾਨ ਤੁਹਾਡੀ ਵਜ੍ਹਾ ਤੋਂ ਹੁੰਦਾ ਹੈ।
ਅੱਠ ਨੌ ਡੰਗਰ ਜਿਹੜੇ ਵੱਡੇ ਸੀ ਨਾ, ਉਹ ਚਲੇ ਗਏ ਬੰਨ ਤੇ।
ਹਾਂ,
ਆਹ ਜਿਹੜੀਆਂ ਝੋਟੀਆਂ ਨੇ ਅੱਠ ਨੌ, ਅੱਠ ਨੌ ਇਹ ਇੱਥੇ ਹੀ ਖੜੀਆਂ ਨੇ।
ਹਾਂ ਜੀ,
ਕਿੰਨੇ ਪਸ਼ੂ ਆ ਜੀ ਇੱਥੇ?
ਇੱਥੇ ਅੱਠ ਅੱਠ ਹੈਗੇ ਆ।
ਅੱਠ ਪਸ਼ੂ ਇੱਥੇ ਆ ਜੀ।
ਅੱਠ ਪਸ਼ੂ ਇੱਥੇ ਫਸੇ ਹੋਏ ਆ, ਬਾ- ਬਾਪੂ ਇਹਨਾਂ ਨੂੰ ਦੇਖ ਰਿਹਾ। ਡੰਗਰ ਚ ਲੋਕ ਕਹਿੰਦੇ ਚਾਰਾ ਪਹੁੰਚਾਉਣਾ, ਰਾਸ਼ਨ। ਬਾਈ ਜੀ, ਅੰਦਰ ਲੋੜ ਹੈ, ਸੁੱਕੇ ਥਾਂ ਟਰੈਕਟਰਾਂ ਤੇ ਭਲਵਾਨੀ ਗੇੜੀਆਂ ਮਾਰ ਕੇ ਨਹੀਂ ਗੱਲ ਬਣਨੀ। ਵੋਟਾਂ ਰਾਹੀਂ ਅੰਦਰ ਜਾਓ, ਅੱਸੀ ਅੱਸੀ ਪਾਣੀ ਡੁੱਬਿਆ ਹੋਇਆ, ਸੱਤਰ ਸੱਤਰ ਪਿੰਡ ਡੁੱਬਿਆ ਹੋਇਆ। ਗ- ਅੰਦਰ ਪਹੁੰਚੋਗੇ ਤਾਂ ਚੀਜ਼ਾਂ ਚੱਲਦੀਆਂ ਪਤਾ। ਪਾਣੀ ਵਧੀ ਜਾ ਰਿਹਾ, ਛੇ ਤਰੀਕ ਹੋਈ ਹੈ, ਪਾਣੀ ਵਧੀ ਜਾ ਰਿਹਾ। ਇੰਨਾ ਤੇਜ਼ ਵਹਾਅ ਹੋਇਆ ਹੋਇਆ ਨਾ ਕੱਲ ਸ਼ਾਮ ਤੋਂ ਲੈ ਕੇ ਹੁਣ ਤੱਕ। ਜਾਓਗੇ ਅੰਦਰ ਤਾਂ ਚੱਲੂਗਾ ਪਤਾ। ਸੁੱਕੇ ਥਾਂ ਬੰਨ ਦੇ ਇੱਕ ਦੂਜੇ ਪਾਸੇ ਟਰੈਕਟਰ ਟਰਾਲੀਆਂ ਤੇ ਗੇੜੀ ਮਾਰੀ ਜਾਣਾ। ਪਿੰਡ ਵਾਲੇ ਨਾਲ ਨਾਲ ਲੱਗੋ, ਬੋਟ ਚਾਹੀਦੀ ਹੈ ਤੁਹਾਨੂੰ, ਸਾਰਾ ਕੁਝ ਕੋਆਰਡੀਨੇਸ਼ਨ ਕਰਾਂਗੇ। ਤੁਸੀਂ ਤੁਹਾਡੇ ਤੋਂ ਨਹੀਂ ਹੁੰਦਾ ਨਾ, ਸਾਡੇ ਕੋਲ ਪਹੁੰਚੋ, ਅਸੀਂ ਤੁਹਾਨੂੰ ਗਾਈਡ ਕਰਕੇ ਨਾਲ ਲੈ ਕੇ ਚੱਲਦੇ ਹਾਂ। ਨੰਬਰ ਸਾਡੇ ਥੱਲੇ ਚੱਲ ਰਹੇ ਆ, ਭਾਵੇਂ ਤੁਸੀਂ ਸਾਡੇ Serve Humanity Serve God ਲਿਖੋ, ਸਾਰਾ ਕੁਝ ਖੁੱਲ ਜਾਏਗਾ। ਫੇਸਬੁੱਕ ਪੇਜ ਤੋਂ ਲੈ ਕੇ ਸਾਡੇ ਸਾਰੇ ਨੰਬਰ, ਉੱਥੇ ਕੰਟੈਕਟ ਕਰੋ, ਤੁਹਾਨੂੰ ਲੈ ਕੇ ਚੱਲਦੇ, ਦਿਖਾਉਂਦੇ ਬਈ ਹਾਲਾਤ ਕਿਆ ਨੇ।
ਉਹ ਪਾਣੀ ਬੋਤਲਾਂ ਵਾਲਾ ਥੋੜਾ ਜਿਹਾ ਹੈਗਾ।
ਆਓ।